ਪੰਜਾਬ ਦੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇਟ ਜਿਹੜੀ ਜੰਗੀ ਪੱਧਰ ਤੇ ਇੱਕ ਮਹਿੰਮ ਚਲਾਈ ਜਾ ਰਹੀ ਹੈ ਜਿਹਦਾ ਕੀ ਨਾਮ ਯੁੱਧ ਨਸ਼ਿਆਂ ਵਿਰੋਧਾ ਹੈਗਾ ਇਸ ਮਹਿੰਮ ਚ ਪਟਿਆਲਾ ਪੁਲਿਸ ਵੱਲੋਂ ਬਰਜ਼ੋਰ ਕਾਰਵਾਈ ਕਰਦੇ ਹੋਏ ਸਤੰਬਰ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤੇ ਇਸ ਮਹੀਨੇ 93 ਕੇਸਸ ਅਸੀਂ ਐਨਡੀਪੀਐਸ ਐਕਟ ਦੇ ਦਰਜ ਕੀਤੇ ਤੇ 100 ਪਲਸ ਪੈਡਲਰਸ ਜਿਹੜੇ ਕੀ ਪੁਆਇੰਟ ਆਫ ਸੇਲ ਤੇ ਨਸ਼ਾ ਸਪਲਾਈ ਕਰਦੇ ਸੀ ਉਹਨਾਂ ਨੂੰ ਅरेस्ट ਕਰਕੇ ਇਸ ਲੱਖਾਂ ਪਿੱਛੇ ਭੇਜਿਆ ਗਿਆ ਇਸ ਤੋਂ ਇਲਾਵਾ 68 ਐਫ ਐਨਡੀਪੀਐਸ ਐਕਟ ਦਾ ਜਿਹੜਾ ਪ੍ਰੋਪਰਟੀ ਫੋਰਫੀਚਰ ਦਾ ਪ੍ਰੋਸੈਸ ਹੁੰਦਾ ਪਿਛਲੇ ਚੰਨ ਮਹੀਨਿਆਂ ਚ 16 ਪ੍ਰੋਪੋਜ਼ਲਸ ਜਿਹੜੇ ਆ 16 ਪ੍ਰੋਪੋਜ਼ਲਸ ਕੰਪੀਟੈਂਟ ਅਥਾਰਟੀ ਤੋਂ ਹੋ ਕੇ ਫਾਈਨਲ ਮਨਜ਼ੂਰੀ ਹੋ ਕੇ ਸਾਡੇ ਕੋਲੇ ਆਏ ਤੇ तकरीबन 9 6 ਕਰੋੜ ਦੀ ਜਿਹੜੀ ਜਾਇਦਾਦਾਂ ਨੇ ਜਿਹੜੇ ਨਸ਼ਾ ਤਸਕਰਾਂ ਨੇ ਨਸ਼ੇ ਦੇ ਘੋਰਖਤੰ ਦੇ ਤੋਂ ਕਾਲੀ ਕਮਾਈ ਤੋਂ ਬਣਾਈਆਂ ਸੀ ਉਹ 68 ਐਫ ਦੇ ਤਹਿਤ ਪਟਿਆਲਾ ਪੁਲਿਸ ਨੇ ਫੋਰ ਫੀਚਰ ਕਰਾਇਆ ਸਟੇਟ ਗਵਰਨਮੈਂਟ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਜਿਹੜੇ ਪੈਡਲਰਸ ਨੇ ਜਿਹੜਾ ਨਸ਼ਾ ਵੇਚਦੇ ਆ ਸਪਲਾਈ ਚੇਨ ਨੂੰ ਤੋੜਨ ਲਈ ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ੇ ਦੇ ਸਕੋਰਚੇਸ ਬਿਮਾਰੀ ਚ ਪਏ ਹੋਏ ਆ ਉਹਨਾਂ ਐਡਿਕਟਸ ਦੇ ਪ੍ਰਤੀ ਸਹਾਨੂੰ ਭੂਤੀ ਦੀ ਨਿਗਰਾਨੀ ਰੱਖਦੇ ਹੋਏ ਉਹਨਾਂ ਨੂੰ ਇਲਾਜ ਕਰਾਇਆ ਜਾਵੇ ਡੀ ਐਡਿਕਸ਼ਨ ਸੈਂਟਰਾਂ 'ਚ ਤੇ ਓਟ ਸੈਂਟਰਾਂ 'ਚ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਤੇ 500 ਤੋਂ ਜ਼ਿਆਦਾ ਐਡਿਕਟਸ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਤੇ 2000 ਤੋਂ ਜ਼ਿਆਦਾ ਐਡਿਕਟਸ ਜਿਹੜੇ ਆ ਉਹਨਾਂ ਨੂੰ ਓਟ ਸੈਂਟਰਾਂ 'ਚ ਅਸੀਂ ਦਾਖਲ ਕਰਾਇਆ ਤਾਂਕਿ ਉੱਥੋਂ ਆਪਣਾ ਪ੍ਰੋਪਰ ਇਲਾਜ ਕਰਾਤੀ ਨਸ਼ਿਆਂ ਦੇ ਇਸ ਦਲਦਲ ਤੋਂ ਨਿਕਲ ਕੇ ਮੁਖਤਰਾਜੋ ਸ਼ਾਮਿਲ ਹੋ ਸਕਣ ਜਿਹੜੇ ਬਿਗ ਸਪਲਾਈਅਰਸ ਨੇ ਜਿਨ੍ਹਾਂ ਨੂੰ ਵੱਡੀ ਮੰਛੀ ਵੀ ਅਸੀਂ ਕਹਿੰਦੇ ਆ ਉਹ ਪੰਜ ਸਪਲਾਈਅਰ ਪਟਿਆਲਾ ਪੁਲਿਸ ਨੇ ਸਤੰਬਰ ਮਹੀਨੇ ਚੈਰੈਸਟ ਕੀਤੇ ਤੇ ਉਹਨਾਂ ਖਿਲਾਫ ਵੀ ਅੱਗੇ ਉਹਨਾਂ ਦੀ ਜਾਇਦਾਦਾਂ ਨੂੰ ਆਇਡੈਂਟੀਫਾਈ ਕਰਕੇ ਜਿਹੜੀ ਪ੍ਰੋਪਰਟੀ ਫੋਰਫੀਚਰ ਦੇ ਪ੍ਰੋਪੋਜ਼ਲ ਆਉ ਬਣਾਏ ਜਾਣਗੇ ਇੱਥੇ ਇਹ ਵੀ ਮੈਂ ਦੱਸਣਾ ਚਾਹਾਂਗਾ ਕਿ ਕਨਵਿਕਸ਼ਨ ਰੇਟ ਜਿਹੜਾ ਅੰਡਰ ਟ੍ਰਾਇਲ ਐਨਡੀਪੀਐਸ ਕੇਸਾਂ 'ਚ 95% ਦੇ ਲਾਗੇ ਪਟਿਆਲੇ ਦਾ ਕਨਵਿਕਸ਼ਨ ਰੇਟ ਹੈਗਾ ਜਿਹੜਾ ਕਿ ਤਫਤੀਸ਼ ਦੇ ਚੰਗੇ ਮਿਆਰ ਨੂੰ ਜ਼ਾਹਿਰ ਕਰਦਾ ਹੈ ਤੇ ਜਿਹੜੇ ਵੀ ਦੋਸ਼ੀ ਅਸੀਂ ਗ੍ਰਿਫਤਾਰ ਕਰਦੇ ਹਾਂ ਉਹਨਾਂ ਨੂੰ ਪ੍ਰੋਪਰ ਕਨਵਿਕਸ਼ਨ ਵੀ ਅਸੀਂ ਰਚਾ ਰਹੇ ਹਾਂ ਪਟਿਆਲੇ ਦੇ ਸਾਰੇ ਵਾਸੀਆਂ ਨੂੰ ਵੀ ਮੇਰੀ ਅਪੀਲ ਆ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਵੀ ਉਦੇ ਤੇ ਵੀ ਪਟਿਆਲਾ ਪੁਲਿਸ ਦਾ ਐਕਸ਼ਨ ਕਾਫੀ ਸਵਿਫਟ ਐਂਡ ਪ੍ਰੋਂਪਟ ਹੁੰਦਾ ਹੈ ਸੇਫ ਪੰਜਾਬ ਹੈਲਪਲਾਈਨ ਤੇ 250 ਤੋਂ ਜ਼ਿਆਦਾ ਟਿਪਸ ਜਿਹੜੀਆਂ ਨੇ ਉਹ ਐਫ ਆਈ ਆਰs 'ਚ ਕਨਵਰਟ ਹੋਈਆਂ ਨੇ ਤੇ ਇਹ ਸ਼ੋਅ ਕਰਦਾ ਆ ਕਿ ਪਬਲਿਕ ਜਦੋਂ ਗੁਪਤ ਤਰੀਕੇ ਨਾਲ ਪਟਿਆਲਾ ਪੁਲਿਸ ਨੂੰ ਅਪਰੋਚ ਕਰਦੀ ਆ ਤੇ ਪਬਲਿਕ ਵੱਲੋਂ ਦਿੱਤੀ ਗਈ ਇਨਫੋਰਮੇਸ਼ਨ ਤੇ ਜਿਹੜੀ ਪੁਰਜ਼ੋਰ ਕਾਰਵਾਈ ਕਰਦੇ ਹੋਏ ਤੇ ਪਬਲਿਕ ਦਾ ਟਰਸਟ ਜਿੱਤਨ 'ਚ ਵੀ ਪਟਿਆਲਾ ਪੁਲਿਸ ਬਹੁਤ ਹੱਦ ਤੱਕ ਕਾਮਯਾਬ ਹੈ ਤਦ ਤੱਕ ਕਾਮਯਾਬੀ ਮਿਲੀ ਹੈ ਆਪਾਂ ਨੂੰ ਨਸ਼ਾ ਤਸਕਨ ਲੈ ਕੇ ਉਸ ਤੋਂ ਜਿਹੜੇ ਐਜਟਸ ਨੇ ਉਹਨਾਂ ਦੇ ਪੇਰੈਂਟਸ ਵੀ ਹੋਮ ਕੰਦੇ ਆ ਕੇ ਸਭ ਪ੍ਰਸ਼ਾਸਨ ਦਾ ਸਾਥ ਦੇਣ ਲੱਗੇ ਵੀ ਫਿਰਕੇ ਨਾਲ ਸਾਡੇ ਬੱਚੇ ਨੇ ਤੇ ਇਹਨਾਂ ਪਿੰਡਾਂ ਦੇ ਵਿੱਚ ਕੀ ਉਹਨਾਂ ਚੀਜ਼ਾਂ ਦਾ ਅੰਤ ਮਿਲਿਆ ਕਪੀ ਦੇਖੋ ਜੀ ਜਦੋਂ ਲੋਕਾਂ ਨੂੰ ਸਮਝ ਆ ਜਾਂਦਾ ਕਿ ਸਪਲਾਈ ਚੇਨ ਜਿਹੜੀ ਆ ਉਹ ਡਿਸਰਪਟ ਹੋ ਰਹੀ ਆ ਨਸ਼ੇ ਦੀ ਸਪੀਡ ਅਵੇਲੇਬਿਲਟੀ ਜਿਹੜੀ ਆ ਉਹ ਘਟੀ ਆ ਤੇ ਫਿਰ ਲੋਕੀ ਸਾਹਮਣੇ ਆਂਦੇ ਆ ਉਹ ਆਪਣੇ ਬੱਚਿਆਂ ਨੂੰ ਲੈ ਕੇ ਕਈ ਕੇਸੇਸ ਮੇਰੇ ਕੋਲੇ ਵੀ ਆਏ ਜਿਹੜੇ ਕਹਿੰਦੇ ਆ ਕਿ ਬੁਰੀ ਸੰਗਤ ਦੇ ਕਰਕੇ ਕਿਸੇ ਮਾੜੇ ਸਮੇਂ 'ਚ ਇਹ ਬੱਚਾ ਜਿਹੜਾ ਆ ਇਹ ਨਸ਼ੇ ਦੀ ਇਸ ਬਿਮਾਰੀ ਤੇ ਲੱਗ ਗਿਆ ਤੇ ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਕਰਦੇ ਹੋਏ ਕਾਉਂਸਲਿੰਗ ਕਰਦੇ ਹੋਏ ਫਿਰ ਨਸ਼ਾ ਛਡਾਊ ਕੇਂਦਰ ਚੋਟ ਸੈਂਟਰਾਂ 'ਚ ਦਾਖਲ ਕਰਾਂ। ਜਿਕਰ ਤੁਸੀਂ ਨਸ਼ਾ ਬਾਰੇ ਗੱਲ ਕੀਤੀ ਸਰ ਕਿਵੇਂ ਦਾ ਲੱਗਦਾ ਕਿ ਚੈਨ ਟੁੱਟੀ ਹੈ ਇਸ ਜੀ ਨੂੰ ਲੱਗ ਕਿ ਬੋਰਡ ਤੇ ਕਾਫੀ ਸੁਧਰ ਦਿੱਤੀ ਜਾ ਰਹੀ ਹੈ। ਲੱਗਦਾ ਕਿ ਜੀ ਨੂੰ ਚੈਨ ਟੁੱਟਣ ਦਾ ਕਾਫੀ ਠੰਗ ਪਈ ਹੈ ਚੀਜ਼। ਦੇਖੋ ਜੀ ਪੂਰੇ ਪੰਜਾਬ ਚ ਮਨਜੋਗ ਸੀਐਮ ਸਾਹਿਬ ਤੇ ਮਨਜੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਏਟੇ ਬਿਲਕੁਲ ਇੱਕ ਜੰਗੀ ਪੱਧਰ ਤੇ ਮੁਹਿੰਮ ਚੱਲੀ ਆ ਤੇ ਮੈਨੂੰ ਇਹ ਲੱਗਦਾ ਕਿ ਇੰਨੇ ਵੱਡੇ ਪੱਧਰ ਤੇ ਜਦੋਂ ਇਹ ਮੁਹਿੰਮ ਚੱਲੀ ਆ ਤੇ ਪਬਲਿਕ ਵੀ ਹੁਣ ਇਸ ਮੁਹਿੰਮ ਚ ਹਿੱਸਾ ਬਣ ਕੇ ਇਹਨੂੰ ਇੱਕ ਜਨ ਮੁਹਿੰਮ ਦਾ ਰੂਪ ਦਿਸਦਾ ਨਜ਼ਰ ਆ ਰਿਹਾ ਜੀ ਸਰ ਸਰ ਇੱਕ ਆਪਣਾ ਇਸ ਮੱਤ ਤੋਂ ਅਲੱਗ ਇੱਕ ਸਵਾਲ ਹੈ ਜੇ ਜੇਕ ਨੀਜੀ ਹਸਪਤਾਲ ਦੇ ਵਿੱਚ ਕੁਝ ਅਕਾਲੀ ਵਰਕਰਾਂ ਦੇ ਕੋਲ ਹੋਲਾ ਕੀਤਾ ਗਿਆ ਸਾਪੋਰਟ ਦੇ ਕੁਝ ਇਲਜ਼ਾਮ ਵੀ ਲਗਾਏ ਗਏ ਨੇ ਕਿ ਕਨਾਕੀ ਨੇ ਵਕਾਦੀ ਵਰਕੇ ਇੱਕ ਨਿਸ਼ਾਨ ਸਾਹ ਚ ਫੜਦੇ ਨੇ ਤੇ ਮੁਲਾਕਾਤੋਂ ਲੈ ਕੇ ਗੱਲ ਕੀਤੀ ਜਾਂਦੀ ਹੈ। ਦੇਖੋ ਜੀ ਇਸ ਸਵਾਲ 'ਚ ਮੈਂ ਦੱਸਣਾ ਚਾਹਾਂਗਾ ਕਿ ਪੰਜਾਬ ਦੇ ਤੇ ਪਟਿਆਲਾ ਦੇ ਹਰੇਕ ਨਾਗਰਿਕ ਦੀ ਹਰੇਕ ਔਰਤ ਦੀ ਹਰੇਕ ਮਰਦ ਦੀ ਤੇ ਸਾਡੀਆਂ ਜੜੀਆਂ ਮਾਵਾਂ ਧੀਆ ਤੇ ਭੈਣਾਂ ਨੇ ਉਹਨਾਂ ਦੀ ਜਿਹੜੀ ਸਪੋਰਟ ਕਰਨੀ ਉਹਨਾਂ ਦੀ ਰਾਖੀ ਕਰਨੀ ਸਾਡਾ ਫਰਜ਼ ਆ। ਤੇ ਪਟਿਆਲਾ ਪੁਲਿਸ ਹਮੇਸ਼ਾ ਤੁਰੰਤ ਰਿਸਪੌਂਸ ਕਰਦੇ ਹੋਏ ਕਿਸੇ ਵੀ ਲੇਡੀਜ਼ ਦੇ ਸਪੋਰਟ ਲਈ ਅੱਗੇ ਆਉਂਦੀ ਹੈ। ਜਿਹੜੇ ਕੇਸ ਦੀ ਤੁਸੀਂ ਗੱਲ ਕਰ ਰਹੇ ਹੋ ਉਹਦੇ 'ਚ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਤੇ ਕਾਨੂੰਨ ਆਪਣੀ ਕਾਰਵਾਈ ਕਰੂਗਾ। ਪਰੰਤੂ ਜਿਹੜੇ ਲੇਡੀਜ਼ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਕੁਝ ਇਲਜ਼ਾਮ ਲਾਏ ਸੀ ਉਹਦੇ 'ਚ ਮੈਂ ਦੱਸਣਾ ਚਾਹਾਂਗਾ ਕਿ ਉਹਨਾਂ ਨੇ ਜਦੋਂ ਸਾਨੂੰ ਅਪਰੋਚ ਕੀਤਾ ਤੇ ਉਹਨਾਂ ਦੀ ਸਪੋਰਟ ਕਰਦੇ ਹੋਏ ਪਹਿਲਾਂ ਪਟਿਆਲੇ ਦੇ ਇੱਕ ਨਿੱਜੀ ਹਸਪਤਾਲ 'ਚ ਉਹਨਾਂ ਦੇ ਟ੍ਰੀਟਮੈਂਟ ਨੂੰ ਫੈਸਿਲਿਟੇਟ ਕਰਾਇਆ ਗਿਆ ਤੇ ਹੁਣ ਅੱਜ ਲੁਧਿਆਣੇ ਦੇ ਇੱਕ ਨਿੱਜੀ ਹਸਪਤਾਲ 'ਚ ਉਹਨਾਂ ਦੀ ਮਰਜ਼ੀ ਮੁਤਾਬਕ ਜਿੱਥੋਂ ਇਲਾਜ ਕਰਾਣਾ ਚਾਹੁੰਦੇ ਸੀ ਉੱਥੇ ਵੀ ਸਾਡੀ ਟੀਮ ਨੇ ਉਹਨਾਂ ਦੇ ਉੱਥੇ ਦਾਖਲ ਹੋਣ 'ਚ ਤੇ ਉਹਨਾਂ ਦੇ ਇਲਾਜ ਨੂੰ ਫੈਸਿਲਿਟੇਟ ਕਰਾਉਣ 'ਚ ਜਿਹੜੀ ਆ ਹੁਣ ਆ ਵੀ ਮਦਦ ਕੀਤੀ ਜੀ ਥੈਂਕ ਯੂ ਥੈਂਕ ਯੂ ਸਰ ਸਭ ਨੂੰ